ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਚਰਚਾ ਛਿੜੀ ਹੈ ਕੱਲ੍ਹ ਦੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਚਿੱਠੀ ਸੀ, ਜਿਹਦੇ ਵਿੱਚ ਉਹਨੇ ਕਿਹਾ ਕਿ ਮੈਂ ਆਪਣੇ ਸਤਿਗੁਰੂ ਪਾਸੋਂ ਖਿਮਾ ਮੰਗਦਾ, ਮੇਰੀਆਂ ਗਲਤੀਆਂ ਮੇਰੀ ਝੋਲੀ ਵਿੱਚ ਪਾ ਦਿਓ, ਮੇਰੇ ਕੋਲੋਂ ਜੋ ਕੁਝ ਹੋਇਆ ਮੈਂ ਕੌਮ ਦੇ ਕੋਲੋਂ, ਮੈਂ ਪੰਥ ਦੇ ਕੋਲੋਂ ਮੈਂ ਮਾਫੀ ਮੰਗਦਾ। ਇੱਕ ਵਾਰ ਨਹੀਂ, ਕਈ ਵਾਰ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਨੇ। ਮੈਂ ਅੱਜ ਗੱਲਬਾਤ ਜਿਹੜੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਕਾਫੀ ਕਹਾਵਤਾਂ ਨੇ, ਪਰ ਮੈਂ ਉਹ ਕਹਾਵਤਾਂ ਬਹੁਤੀਆਂ ਨਾ ਵਰਤਾਂ ਤਾਂ ਚੰਗੀ ਗੱਲ ਰਹੂ, ਕਿਉਂਕਿ ਠੇਠ ਪੰਜਾਬੀ ਦੇ ਵਿੱਚ ਉਹ ਸ਼ਬਦ ਨੇ ਜਿਨ੍ਹਾਂ ਸ਼ਬਦਾਂ ਨੂੰ ਆਮ ਲੋਕਾਂ ਦੇ ਸੁਣਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਕਿਉਂਕਿ ਕਈ ਲੋਕ ਐਸੇ ਜਿਨ੍ਹਾਂ ਦਾ ਹਾਜ਼ਮਾ ਨਹੀਂ ਹੁੰਦਾ ਔਰ ਜਿਹੜੇ ਲਕੀਰ ਦੇ ਫਕੀਰ ਹੁੰਦੇ ਆ, ਜਿਨ੍ਹਾਂ ਨੇ ਬਸ ਇਹੀ ਕਹਿਣਾ ਹੁੰਦਾ ਕਿ ਇਹ ਨਿੰਦਿਆ ਹੋ ਗਈ ਜੀ, ਇਹ ਪੰਥ ਦਾ ਵਿਰੋਧੀ ਹੈ ਜੀ, ਇਹ ਫਲਾਣੀ ਪਾਰਟੀ ਦਾ ਏਜੰਟ ਹੈ ਜੀ, ਇਹ ਫਲਾਣਿਆਂ ਦਾ ਚਮਚਾ ਜੀ। ਇਹ ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ, ਪਰ ਮੈਂ ਗੱਲ ਕਹਿਣੀ ਹੈ, ਜਿਹੜੇ ਵੀ ਬਾਗੀ ਹੋਏ ਨੇ ਸੁਖਬੀਰ ਬਾਦਲ ਤੋਂ ਜਾਂ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਦੇ ਵਿੱਚ ਬੀਬੀ ਜਗੀਰ ਕੌਰ ਵੀ ਆ ਜਾਂਦੀ ਹੈ ਤੇ ਢੀਂਡਸਾ ਸਾਹਿਬ ਵੀ ਆ ਜਾਂਦੇ ਨੇ, ਹੋਰ ਵੀ ਹੈਗੇ ਨੇ ਦੋ ਚਾਰ ਜਿਨ੍ਹਾਂ ਨੇ ਪੂਛ ਚੱਕੀ ਹੋਈ ਹੈ ਕਿ ਕਿਵੇਂ ਨਾ ਕਿਵੇਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਹੈ ਚੰਡੀਗੜ੍ਹ, ਉਹਦੇ ਜਿਹੜੀ ਕੁਰਸੀ ਹੈ ਪ੍ਰਧਾਨਗੀ ਦੀ, ਉਹ ਕਿਵੇਂ ਨਾ ਕਿਵੇਂ ਸਾਨੂੰ ਮਿਲੇ। ਬਸ ਪੂਛ ਤੇ ਅੱਗ ਇੱਦਾਂ ਹੀ ਲੱਗੀ ਹੋਈ ਹੈ, ਇਹੀ ਕਾਰਨ ਹੈ। ਮੈਂ ਦੋ ਤਿੰਨ ਗੱਲਾਂ ਹਟ ਕੇ ਕਹਿਣੀਆਂ ਨੇ। ਬਹੁਤੇ ਮੈਨੂੰ ਨਾ ਫੋਨ ਕਰਕੇ ਕਹਿੰਦੇ ਨੇ ਤੁਸੀਂ ਸੁਖਬੀਰ ਬਾਦਲ ਦੇ ਵਿਰੋਧੀ ਸੀ ਜਾਂ ਹੈਗੇ ਹੋ? ਹੈਗਾ ਸੀ ਤੇ ਰਹੂੰਗਾ। ਵਿਚਾਰਕ ਮਤਭੇਦ ਜਿਹੜੇ ਨੇ ਉਹ ਆਪਣੇ ਥਾਂ ਤੇ ਨੇ, ਮੈਂ ਕਦੇ ਸਮਝੌਤਾ ਕੀਤਾ ਨਹੀਂ ਤੇ ਨਾ ਕਰਨਾ। ਪਰ ਇੱਕ ਗੱਲ ਪੰਜਾਬ ਦੇ ਲੋਕੋ, ਖਾਸ ਕਰਕੇ ਜਿਹੜੇ ਸਾਡੀ ਕੌਮ ਦੇ ਘੜੰਮ ਚੌਧਰੀ ਬਣੇ ਨੇ, ਉਹ ਸੁਣ ਲੈਣ ਧਿਆਨ ਦੇ ਨਾਲ। ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਾਸੇ ਕੀਤਾ ਜਾ ਸਕਦਾ ਹੈ, ਪਰ ਇਹ ਦੱਸੋ ਵੀ ਦੁੱਧ ਤੇ ਧੋਤਾ ਕਿਹੜਾ ਇੱਥੇ? ਢੀਂਡਸੇ ਨੂੰ ਬਣਾਓਗੇ, ਚੰਦੂ ਮਾਜਰੇ ਨੂੰ ਬਣਾਓਗੇ, ਬੀਬੀ ਜਗੀਰ ਕੌਰ ਨੂੰ ਬਣਾਓਗੇ? ਹੈ ਕਿਹੜਾ ਤੁਹਾਡੇ ਕੋਲੇ? ਜਾਂ ਕਿਸੇ ਮਾਨ ਦਲ ਵਿੱਚੋਂ ਲੈ ਕੇ ਆਓਗੇ? ਕਿਹਨੂੰ ਲੈ ਕੇ ਆਉਣਾ ਹੈ? ਜ਼ਿਕਰ ਤਾਂ ਕਰੋ।
ਇਹ ਸਾਰੇ ਉਹ ਨੇ ਜਿਨ੍ਹਾਂ ਨੇ ਲੁੱਟ ਖਸੁੱਟ ਕਰਕੇ ਆਪਣੇ ਘਰ ਭਰੇ ਹੋਏ ਨੇ। ਜਿਹਨੂੰ ਮਰਜ਼ੀ ਫਰੋਲ ਕੇ ਦੇਖ ਲਓ, ਇਹਨਾਂ ਵਿੱਚ ਕੋਈ ਨਹੀਂ ਹੈਗਾ ਜਿਹੜਾ ਕਰੋੜਾਂਪਤੀ ਨਾ ਹੋਵੇ, ਜਿਹਨੇ ਕੋਈ ਰਾਜਨੀਤੀ ਦੇ ਵਿੱਚ ਪੁੱਠਾ ਸਿੱਧਾ ਕੰਮ ਨਾ ਕੀਤਾ ਹੋਵੇ, ਕੋਈ ਵੀ ਦੱਸ ਦਿਓ। ਪਰ ਮੈਂ ਇੱਕ ਬੇਨਤੀ ਕਰ ਰਹੀ ਹਾਂ, ਤੁਹਾਡੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਹੈ ਕਿ ਜਦੋਂ ਇਹ ਗਲਤੀਆਂ ਹੋਈਆਂ ਨੇ ਤੁਸੀਂ ਉਦੋਂ ਸਾਥ ਜ਼ਰੂਰ ਦਿੱਤਾ ਹੈ, ਭਾਵੇਂ ਵੱਡੇ ਬਾਦਲ ਦਾ ਦਿੱਤਾ ਹੋਵੇ, ਭਾਵੇਂ ਸੁਖਬੀਰ ਬਾਦਲ ਦਾ ਦਿੱਤਾ ਹੋਵੇ। ਜੇ ਤੁਸੀਂ ਇੰਨੀ ਭਲੇ ਮਾਨਸ ਸੀ, ਤੁਹਾਡੇ ਅੰਦਰ ਕੌਮ ਪ੍ਰਤੀ ਜਾਂ ਪੰਥ ਪ੍ਰਤੀ ਦਰਦ ਸੀ, ਫਿਰ ਹਰਾਮਖੋਰੋ ਉਦੋਂ ਆਪਣੀ ਜ਼ਬਾਨ ਬੰਦ ਕਿਉਂ ਰੱਖੀ, ਉਦੋਂ ਕਿਉਂ ਨਹੀਂ ਬੋਲੇ? ਹੁਣ ਜਿਹੜਾ ਵੀ ਆਉਂਦਾ ਸਿਵਿਆਂ 'ਚ ਲੱਤਾਂ ਹੁੰਦੀਆਂ ਨੇ, ਚਾਰ ਬੰਦੇ ਚੱਕ ਕੇ ਗੱਡੀ ਚੜਾਉਂਦੇ ਨੇ, ਸ਼੍ਰੋਮਣੀ ਅਕਾਲੀ ਦਲ ਦਾ ਬੇੜਾ ਬਹਾਤਾ ਸੁਖਬੀਰ ਬਾਦਲ ਨੇ, ਗੱਲ ਆਉਂਦੀ ਨਹੀਂ। ਸਾਡੇ ਕੋਲ ਰਿਕਾਰਡਿੰਗ ਪਈ ਆ, ਸਰਸੇ ਭੁੱਕੀ ਖਾਧੀ ਹੁੰਦੀ ਹੈ ਜਾਂ ਫੀਮ ਖਾਧੀ ਹੁੰਦੀ ਹੈ। ਸਰਸੇ ਵਾਲੇ ਨੂੰ ਮਾਫੀ ਜਦੋਂ ਦਿੱਤੀ ਸੀ ਉਦੋਂ ਜਥੇਦਾਰਾਂ ਦਾ ਮੈਨੂੰ ਪਤਾ ਹੈ, ਆ ਬੁੱਢੇ ਜੇ ਸਾਰੇ ਆ ਕੇ ਮੀਡੀਆ ਸਾਹਮਣੇ ਆ ਕੇ ਬੋਲੀ ਜਾਂਦੇ ਵੀ ਉਦੋਂ ਕੀ ਤੁਹਾਡੀ ਜ਼ੁਬਾਨ ਵਿੱਚ ਘੁੰਗਣੀਆਂ ਪਈਆਂ ਸੀ, ਉਦੋਂ ਕਿਉਂ ਨਾ ਬੋਲੇ, ਹੁਣ ਕਿਉਂ ਬੋਲਦੇ ਹੋ? ਚਲੋ ਮੈਂ ਐਂਡ ਕਰਨਾ, ਤੁਸੀਂ ਜੇ ਚਾਹੋਗੇ ਨਾ, ਮੈਨੂੰ ਇਹ ਤਾਂ ਲੱਗਦਾ ਵੀ ਤੁਹਾਡੇ ਨਾਲੋਂ ਸੁਖਬੀਰ ਬਾਦਲ ਹਾਲੇ ਵੀ ਚੰਗਾ ਹੈ। ਹਰਾਮਖੋਰੋ ਉਹ ਤਾਂ ਫੇਰ ਵੀ ਸ਼ਰੇਆਮ ਅਕਾਲ ਤਖਤ ਤੇ ਚੱਲ ਗਿਆ, ਚਿੱਠੀ ਫੜਾਤੀ ਕਿ ਮੇਰੀਆਂ ਗਲਤੀਆਂ ਮੇਰੀ ਝੋਲੀ ਵਿੱਚ ਪਾ ਦਿਓ। ਤੇ ਤੁਹਾਡੇ ਵਿੱਚੋਂ ਨਾ ਕੋਈ ਸ਼੍ਰੋਮਣੀ ਕਮੇਟੀ ਦਾ ਮੈਂਬਰ, ਨਾ ਜਥੇਦਾਰ, ਨਾ ਕੋਈ ਸ਼੍ਰੋਮਣੀ ਅਕਾਲੀ ਦਲ ਦਾ ਲੀਡਰ, ਕੋਈ ਵੀ ਸਾਹਮਣੇ ਆ ਕੇ ਇਹ ਕਹਿਣ ਦੀ ਹਿੰਮਤ ਨਹੀਂ ਰੱਖਦਾ ਕਿ ਸਾਡੇ ਕੋਲੋਂ ਵੀ ਗਲਤੀਆਂ ਹੋਈਆਂ ਨੇ। ਹੈ ਕਿਸੇ ਦੀ ਹਿੰਮਤ? ਮੈਂ ਕਹਿੰਦਾ ਸੁਖਬੀਰ ਬਾਦਲ ਹਲੇ ਵੀ ਚੰਗਾ ਤੁਹਾਡੇ ਨਾਲੋਂ, ਜਿਹਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕ ਕੇ ਜਥੇਦਾਰ ਨੂੰ ਕਹਿ ਤਾ, ਚਿੱਠੀ ਫੜਾਤੀ ਕਿ ਆਹ ਮੇਰੀਆਂ ਗਲਤੀਆਂ ਨੇ, ਮੈਨੂੰ ਮਾਫ ਕਰ ਦਿਓ, ਤੁਹਾਡੇ ਨਾਲੋਂ ਹਲੇ ਵੀ ਚੰਗਾ ਹੈ। ਤੁਸੀਂ ਹਲੇ ਮੰਨਣ ਨੂੰ ਤਿਆਰ ਨਹੀਂ। ਜਦੋਂ ਇਹ ਸਭ ਕੁਝ ਹੋ ਰਿਹਾ ਸੀ ਨਾ, ਉਦੋਂ ਬੋਲਣਾ ਸੀ, ਫਿਰ ਤਾਂ ਤੁਹਾਡੀ ਗੱਲ ਦਾ ਅਸਰ ਹੁੰਦਾ, ਲੋਕ ਮੰਨ ਵੀ ਲੈਂਦੇ। ਹੁਣ ਮੈਂ ਜਿੰਨੀਆਂ ਵੀ ਇਹਨਾਂ ਦੀ ਇੰਟਰਵਿਊ ਦੇਖੀਆਂ ਨਾ, ਜਿੰਨੇ ਵੀ ਬੁੱਢੇ ਜਿਹੇ ਨੇ, ਕੋਈ ਦਾੜ੍ਹੀ ਕਾਲੀ ਕਰੀ ਬੈਠਾ, ਕਿ ਦੰਦ ਹੈ ਨਹੀਂ, ਕਿਸੇ ਦੇ ਐਨਕਾਂ ਲੱਗੀਆਂ ਨੇ, ਕਿਸੇ ਨੂੰ ਸੁਣਦਾ ਨਹੀਂ। ਪੱਤਰਕਾਰ ਕੁਝ ਹੋਰ ਕਹਿੰਦੇ ਨੇ ਤੇ ਆਪ ਕੁਝ ਹੋਰ ਬੋਲ ਦਿੰਦੇ ਆ। ਜਾਣੀ ਕਿ ਹੁਣ ਉਸ ਨੂੰ ਅੱਗ ਲੱਗੀ ਹੈ।
ਮੇਰਾ ਕਹਿਣ ਤੋਂ ਮਤਲਬ ਹੈ ਵੀ ਇਹਨਾਂ ਨੂੰ ਚਾਰ ਚਾਰ ਬੰਦੇ ਚੱਕ ਕੇ ਚੜਾਉਂਦੇ ਨੇ ਗੱਡੀਆਂ ਵਿੱਚ, ਤੇ ਹਲੇ ਵੀ ਸੇਵਾ ਕਰਾਂਗੇ। ਘਰੇ ਕਰ ਲਓ ਸੇਵਾ, ਬਥੇਰੀ ਲੁੱਟ ਖਸੁੱਟ ਕੀਤੀ ਹੈ ਤੁਸੀਂ। ਆਪਣੇ ਪਰਿਵਾਰ ਨੂੰ ਕਹੋ ਏਸੀ ਲੱਗੇ ਹੋਏ ਨੇ ਤੇ ਮੌਜ ਨਾਲ ਖਾਓ ਪਰੌਂਠੇ, ਦੁਪਹਿਰੇ ਮਟਰ ਪਨੀਰ ਬਣੇ, ਸ਼ਾਮ ਨੂੰ ਕੁਝ ਹੋਰ ਬਣਾਓ, ਕਰੋ ਆਰਾਮ। ਮੈਂ ਫੇਰ ਕਹਿ ਦਿੰਦਾ, ਤੁਹਾਡੇ ਨਾਲੋਂ ਸੁਖਬੀਰ ਬਾਦਲ ਹਲੇ ਵੀ ਚੰਗਾ ਹੈ। ਹਾਲਾਂਕਿ ਜਿੰਨਾ ਮੈਂ ਵਿਰੋਧ ਕਰਦਾ ਨਾ ਸੁਖਬੀਰ ਬਾਦਲ ਦਾ, ਕੋਈ ਨਹੀਂ ਕਰ ਸਕਦਾ, ਇਹ ਸੱਚਾਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।